ਇੱਕ ਮਾਸਟਰ, ਜਿਵੇਂ ਤੁਸੀਂ ਦੱਸਿਆ ਵੀ ਪਾਣੀ ਦਾ ਥੱਲੜਾ ਇੱਥੋਂ ਦਾ ਵੀ ਸਹੀ ਨਹੀਂ ਹੈ ਨਾ, ਯੋਗ ਨਹੀਂ ਖੇਤੀ ਦੇ, ਤੇ ਇਹਨੂੰ ਫਿਰ ਪਾਣੀ ਦਾ ਜਿਹੜਾ ਜਰੀਆ ਹੈਗਾ, ਮਤਲਬ ਇੱਕ ਨੰਬਰ ਪਾਣੀ ਕਿਸ ਸਿਸਟਮ ਨਾਲ ਦਿੰਦੇ ਹੋਗੇ?
ਹਾਂਜੀ ਹਾਂਜੀ ਹਾਂਜੀ। ਇਹ ਆਪਣੇ ਕੋਲ ਹੀ ਡੱਗੀ ਬਣੀ ਹੈ, ਨਹਿਰੀ ਪਾਣੀ ਉਹਦੇ ਵਿੱਚ ਸਟੋਰ ਕਰਦੇ ਆ। ਸਾਡੇ ਕੋਲ ਪਾ- ਨਹਿਰੀ ਪਾਣੀ ਬਹੁਤ ਹੀ ਜ਼ਿਆਦਾ ਘੱਟ ਹੈ ਤੇ ਇਹ ਸਾਰੀ ਪ- ਪੱਤੀ ਨੌਂ ਫੁੱਟ ਲਿਫਟ ਕਰਨਾ ਪੈਂਦਾ ਜੇ ਅਸੀਂ ਇਹਨੂੰ ਫਲੱਡ ਪਾਣੀ ਲਾਉਣਾ ਹੋਵੇ, ਤੇ ਅਸੀਂ ਡ੍ਰਿਪ ਦੇ ਨਾਲ ਬਹੁਤ ਥੋੜਾ ਪਾਣੀ ਦੇ।
ਅੱਛਾ। ਹਾਂਜੀ
ਸਾਡੇ ਕੋਲ ਇੰਨਾ ਪਾਣੀ ਹੈ ਵੀ ਆਹ ਦੇਖੋ, ਅਸੀਂ ਖਾਲੀਆਂ ਬਣਾਈਆਂ ਸੀ ਪਿਕਨਿਕ ਮੈਥਡ ਦੇ ਵਿੱਚ, ਪਰ ਖਾਲੀਆਂ ਵੀ ਅਸੀਂ ਬਣਾ ਕੇ ਦੋ ਸਾਲ ਹੋ ਗਏ ਐਂ ਪਈਆਂ।
ਹਾਂਜੀ।
ਸਾਡੇ ਕੋਲ ਖਾਲੀਆਂ 'ਚ ਪਾਣੀ, ਫਲੱਡ ਦੀ ਤਾਂ ਗੱਲ ਛੱਡੋ ਵੀ ਫ- ਖਾਲੀਆਂ 'ਚ ਫੇਰ ਨੂੰ ਵੀ ਪਾਣੀ ਨਹੀਂ ਸੀ।
ਅੱਛਾ।
ਫਿਰ ਡ੍ਰਿਪ ਨਾਲ ਵੀ ਪੂਰਾ ਨਹੀਂ ਹੁੰਦਾ, ਡ੍ਰਿਪ ਨਾਲ ਪੂਰਾ ਫਿਰ ਅਸੀਂ ਪੌਦੇ ਨੂੰ ਤਾਂ ਪਾਣੀ ਜੋ ਦੋ ਕੁਇੰਟਲ ਫਲ ਜਾਂ ਡੇਢ ਕੁਇੰਟਲ ਫਲ ਦੇ ਰਹੇ ਇੱਕ ਪੌਦਾ, ਤੇ ਉਹਨੂੰ ਪਾਣੀ ਤਾਂ ਚਾਹੀਦਾ।
ਹਾਂਜੀ
ਫਿਰ ਉਹਨੂੰ ਨ- ਅਸੀਂ ਮਲਚ ਕਰਕੇ ਸਾਰੇ ਦੇ ਉੱਤੇ ਪਰਾਲੀ ਵਿਛਾ ਕੇ ਉਹਦੀ ਪਾਣੀ ਦੀ ਪੂਰਤੀ ਪਰਾਲੀ ਨਾਲ ਕਰਦੇ ਹਾਂ ਅਸੀਂ।
ਹਾਂਜੀ ਓਕੇ। ਤੇ ਇੱਕ ਹੁਣ ਜਿਵੇਂ ਵਿੱਚ ਹਰੇ ਖੜੇ ਆ ਬੂਟੇ, ਵਿੱਚ ਇਹ ਪੱਤੇ ਜੇ ਸਿੱਟੀ ਖੜੇ ਆ ਜੀ, ਇਹਦਾ ਕੋਈ ਕਿਸੇ ਚੀਜ਼ ਦੀ ਕੋਈ ਕੈਮੀਕਲ ਦੀ ਘਾਟ ਆ ਕਿ ਕੋਈ ਮਤਲਬ ਕੀ ਸਿਸਟਮ ਆ ਜੀ ਇਹਦਾ?
ਹਾਂਜੀ। ਨਹੀਂ ਜੀ, ਇਹ ਪਤਾ ਕੀ ਹੈ ਵੀ ਜਿਹੜਾ ਕੁਦਰਤ ਦਾ ਅਸੂਲ ਹੈ, ਜਿਹੜਾ ਪੌਦੇ ਦੇ ਅੰਦਰ ਜਿੰਨੇ ਵੀ ਬਨਸਪਤੀ ਹੈ, ਜਿੰਨੇ ਪ੍ਰਾਨੀ ਹੈ, ਉਹਨਾਂ ਦੇ ਅੰਦਰ ਅ, ਇੰਨਾ ਵਧੀਆ ਸੌਫਟਵੇਅਰ ਤੇ ਇੰਨੀ, ਜਿਵੇਂ ਕੰਪਿਊਟਰ ਦੇ ਵਿੱਚ ਅਸੀਂ ਗੱਲ ਕਰਦੇ ਨੇ ਵੀ ਸੌਫਟਵੇਅਰ ਹੈ ਜਾਂ ਪ੍ਰੋਗਰਾਮਿੰਗ ਹੈ, ਬਨਸਪਤੀ ਦੇ ਤੇ ਪ੍ਰਾਨੀਆਂ ਦੇ ਅੰਦਰ ਉਸ ਤੋਂ ਵੀ ਬਿਹਤਰ ਪ੍ਰੋਗਰਾਮਿੰਗ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ
ਵੀ ਇਹ ਜਦੋਂ ਮਤਲਬ ਫਰੂਟ ਜ਼ਿਆਦਾ ਆ ਗਿਆ ਤੇ ਪੌਦੇ ਨੂੰ ਪਾਣੀ ਅ, ਤੇ ਖੁਰਾਕ ਜ਼ਿਆਦਾ ਚਾਹੀਦੀ ਹੈ, ਤੇ ਉਹ ਪੌਦੇ ਨੇ ਮਤਲਬ ਵੀ ਆਪਣੇ ਆਪ ਬ- ਬ- ਬਾਸ਼ਪੀਕਰਨ ਰੋਕਣ ਵਾਸਤੇ ਤੇ ਪਾਣੀ ਦੀ ਮਾਤਰਾ ਨੂੰ ਮੈਨੇਜ ਕਰਨ ਵਾਸਤੇ ਉਹਨੇ ਪੱਤੇ ਸਿੱਟਤੇ।
ਹਾਂਜੀ ਹਾਂਜੀ। ਹਾਂਜੀ ਠੀਕ ਆ।
ਵੀ ਦੇਖੋ ਕੁਦਰਤ ਦਾ ਕਿੱਡਾ ਵਧੀਆ ਨਿਜ਼ਾਮ ਹੈ, ਪ੍ਰਬੰਧਨ ਹੈ, ਮੈਨੇਜਮੈਂਟ ਕਹਿ ਲਓ, ਵੀ ਉਹਨੇ ਪੱਤੇ ਸਿੱਟਤੇ ਪਰ ਫਰੂਟ ਨੂੰ ਬਚਾ ਲਿਆ।
ਹਾਂਜੀ। ਹਾਂਜੀ ਹਾਂਜੀ।
ਤੇ ਇਹ ਪੱਤੇ ਹੁਣ ਦੇਖੋ ਵੀ ਆਹ ਨ- ਹੁਣ ਫਰੂਟ ਪੱਕ ਗਿਆ, ਹੁਣ ਦੁਬਾਰੇ ਪ- ਰੁੱਤ ਬਦਲੀ ਹੈ, ਨਵੀਂ ਫਟਾਰ ਆਉਣੀ ਸ਼ੁਰੂ ਹੋ ਗਈ।
ਹਾਂਜੀ। ਦੁਬਾਰੇ ਫਟਾਰਾ ਨਵਾਂ ਚੱਕ ਲਏ ਨੇ। ਹਾਂਜੀ
ਹਾਂਜੀ, ਆਹ ਦੇਖੋ ਜਿਵੇਂ ਆਹ ਨਾਲ ਵਾਲੇ ਪੌਦੇ 'ਚ ਦੇਖ ਲਓ ਵੀ ਇਹ ਜਮਾਂ ਹੀ ਪੱਤੇ ਸੁੱਟ ਗਿਆ ਸੀ, ਪਰ ਹੁਣ ਇਹਦੇ ਵੀ ਤੁਹਾਨੂੰ ਮੈਂ ਦਿਖਾਉਣਾ ਵੀ ਅ, ਫਟਾਰ ਆਉਣਾ ਸ਼ੁਰੂ ਹੋ ਗਿਆ।
ਹਾਂਜੀ। ਅੱਛਾ। ਹਾਂਜੀ।
ਆਹ ਦੇਖੋ ਵੀ ਜਿਵੇਂ ਮੰਨ ਲਾ ਉੱਪਰ ਜਾ ਕੇ ਦੇਖੋਗੇ, ਆਹ ਆਹ ਦੇਖੋ, ਆਹ ਹੁਣ ਦੋ ਚਾਰ ਦਿਨਾਂ 'ਚ ਫਟਾਰ ਨਾਲ ਇਹ ਵੀ ਆਹ ਦੇਖੋ, ਆਹ ਆਹ ਫਟਾਰ ਆਉਣੀ ਸ਼ੁਰੂ ਹੋ ਗਈ ਸਾਰੀ।
ਹਾਂਜੀ। ਹਾਂ, ਜਿਵੇਂ ਬਿਲਕੁਲ ਸੁੱਕ ਚੁੱਕਿਆ ਹੈ ਬੂਟਾ ਨਾ ਤੇ।
ਹਾਂ ਹਾਂ, ਇਹ ਦੇਖਣ ਨੂੰ ਐਂ ਲੱਗਦਾ ਵੀ ਇਹਨੇ ਪੌਦੇ ਨੇ ਖੁਦ ਮੈਨੇਜ ਕੀਤਾ ਆਪਣੇ ਆਪ ਨੂੰ।
ਹਾਂ। ਹਾਂਜੀ, ਤੇ ਫਟਾਰਾ ਦੁਬਾਰਾ ਚੱਕ ਲਿਆ ਨਵਾਂ ਨਵਾਂ।
ਅਸੀਂ ਅਸੀਂ ਜਿਹੜਾ ਅੱਜ ਕੱਲ ਦੀ ਆਧੁਨਿਕ ਖੇਤੀ ਦੇ ਵਿੱਚ ਨਾ ਅਸੀਂ ਪ- ਫਸਲਾਂ ਨਾਲ ਜ਼ਿਆਦਤੀ ਕਰ ਰਹੇ ਹਾਂ, ਕਿਤੇ ਪਾਣੀ ਦੀ, ਕਿਤੇ ਜ਼ਹਿਰਾਂ ਦੀ, ਕਿਤੇ ਫਰਟੀਲਾਈਜ਼ਰ ਦੀ।
ਹਾਂਜੀ
ਉਹ ਜ਼ਿਆਦਤੀ ਨਹੀਂ, ਮਤਲਬ ਪੌਦਾ ਆਪਣੇ ਆਪ ਖੁਦ ਮੈਨੇਜ ਕਰਦਾ। ਕੁਦਰਤੀ ਸਿਸਟਮ ਇਹ ਹੈ ਵੀ ਉਹਨੂੰ ਕੁਦਰਤ ਦੇ ਸਹਾਰੇ ਛੱਡ ਦਿਓ, ਉਹ ਆਪਣੇ ਆਪ ਨੂੰ ਖੁਦ ਮੈਨੇਜ ਕਰੂਗਾ।
ਹਾਂਜੀ
ਵੀ ਆਮ ਤੌਰ ਤੇ ਪੱਤੇ ਪੀਲੇ ਹੋ ਗਏ, ਡਿੱਗਣੇ ਹੋ ਗਏ, ਤੇ ਕਿਸਾਨ ਤਰ੍ਹਾਂ ਤਰ੍ਹਾਂ ਦੀਆਂ ਜ਼ਹਿਰਾਂ ਲਿਆ ਕੇ ਤੇ ਹੋਰ ਕੈਮੀਕਲ ਲਿਆ ਕੇ ਸੁੱਟਦਾ ਵੀ ਪਤਾ ਨਹੀਂ ਕੀ ਹੋਇਆ।
ਹਾਂਜੀ।
ਕੁਛ ਨਹੀਂ ਹੁੰਦਾ ਜੀ ਇਹਨੂੰ। ਆਹ ਦੇਖੋ, ਬ- ਇਹਨੂੰ ਬਹੁਤ ਸਾਰਾ ਅਸੀਂ ਇੱਕ ਕੁਆਂਟਲ ਤੋਂ ਵੱਧ ਫਲ ਤੋੜ ਲਿਆ, ਤੇ ਆ ਜਦੋਂ ਹੌਲੀ ਹੌਲੀ ਤੋੜੀ ਜਾਂਦੇ ਤੇ ਨਾਲ ਦੀ ਨਾਲ ਫਟਾਰ ਆਉਣੀ ਸ਼ੁਰੂ ਹੋ ਗਈ।
ਫਟਾਰ ਆ ਗਈ। ਹਾਂਜੀ
ਹੁਣ ਆਹ ਦੇਖੋ, ਆਹ ਪੌਦੇ ਦੇ ਉੱਤੇ ਫਲ ਤੋੜ ਲਿਆ, ਇਹ ਵੀ ਪੱਤੇ ਸਾਰੇ ਸੁੱਟ ਗਿਆ ਸੀ।
ਹਾਂਜੀ।
ਇਹਦੇ ਦੇਖੋ ਵੀ ਜਦੋਂ ਪ- ਜਦ ਸਾਰਾ ਤੋੜ ਲਿਆ ਤੇ ਨਵੀਂ ਫਟਾਰ ਆਉਣੀ ਸ਼ੁਰੂ ਹੋ ਗਈ।
ਨਵੀਂ ਫਟਾਰ ਆ ਗਈ। ਹਾਂਜੀ ਸਾਰੀ।
ਪੱਤੇ ਨੇ ਸਾਰੇ ਪੱਤੇ। ਇੱਕ ਹੋਰ ਵੀ ਹੈ ਵੀ ਜਿੰਨਾ ਪੌਦਾ ਦੇ ਆਪਦੇ ਪੱਤੇ ਹੈ, ਉਹ ਆਪਦੇ ਪੱਤੇ ਨਾਲ ਹੀ ਆਪਦੀ ਖੁਰਾਕ ਦੀ ਜਾਂ ਮਲਚ ਦੀ ਪੂਰਤੀ ਕਰ ਲੈਂਦਾ।
ਹਾਂਜੀ ਹਾਂਜੀ
ਆਹ ਦੇਖੋ ਵੀ ਸਾਰੇ ਪ- ਦੇਖੋ ਤੁਸੀਂ ਇਸ ਦੇ ਜਿੰਨੇ ਪੱਤੇ ਹੋਏ ਇਹਨਾਂ ਦੇ ਨਾਲ ਹੀ ਮਤਲਬ ਇਹਦੀ ਮਲਚ ਦੀ ਪੂਰਤੀ ਹੋ ਰਹੀ ਹੈ।
ਹੂੰ। ਹਾਂਜੀ।
ਆਹ ਦੇਖੋ, ਹਾਂ ਪੂਰੀ।
ਖੁਰਾਕ ਇਹਨੂੰ ਪੂਰੀ ਮਿਲ ਰਹੀ ਹੈ ਨਾ ਪੱਤਿਆਂ ਤੋਂ ਜੀ।
ਆਹ ਦੇਖੋ ਥੱਲੇ ਮਿੱਟੀ ਦੇਖੋ, ਆਹ ਤਣੇ ਆ ਉੱਤਰ ਉੱਪਰ ਤਣੇ ਆ ਰਹੇ ਆ ਦੇਖੋ, ਨਾਲੇ ਆਹ ਮਿੱਟੀ ਦੇਖੋ, ਹੱਥ ਟੱਚ ਕਰਕੇ ਦੇਖੋ, ਬਿਲਕੁਲ ਸ਼ੀਤਲ ਮਿੱਟੀ ਹੈ, ਪੂਰੀ ਪੂਰੀ ਠੰਡੀ ਠੰਡੀ।
ਹੂੰ ਹੂੰ। ਹਾਂਜੀ ਹਾਂਜੀ।
ਮਤਲਬ ਇਹਦਾ ਟੈਂਪ ਇਹ ਟੈਂਪਰੇਚਰ ਨੂੰ ਮੇਨਟੇਨ ਰੱਖਦਾ ਹੈ।
ਹੂੰ
ਵੀ ਆਮ ਤੌਰ ਤੇ ਅੱਜ ਕੱਲ੍ਹ ਗਲੋਬਲ ਵਾਰਮਿੰਗ ਹੋ ਰਹੀ ਹੈ।
ਹੂੰ।
ਗਲੋਬਲ ਵਾਰਮਿੰਗ ਦੇ ਵਿੱਚ ਇਹ ਹੈ ਕਿ ਫਸਲਾਂ ਤੇ ਬਨਸਪਤੀ ਤੇ ਬਾਗਬਾਨਾਂ ਦਾ ਬੁਰਾ ਹਾਲ ਹੈ।
ਹਾਂਜੀ।
ਜਿਹੜਾ ਜ਼ਮੀਨ ਦਾ ਟੈਂਪਰੇਚਰ ਹੈ ਉਹ ਵੀ ਬਹੁਤ ਮਾਇਨਾ ਰੱਖਦਾ ਹੈ।
ਹੂੰ।
ਵੀ ਜਿਵੇਂ ਜ਼ਮੀਨ ਦਾ ਟੈਂਪਰੇਚਰ ਵੀ ਵੱਧ ਗਿਆ ਤੇ ਉੱਪਰ ਆਸਮਾਨ ਦਾ ਤਾਂ ਵਧਣਾ ਹੀ ਸੀਗਾ।
ਹਾਂਜੀ।
ਵੀ ਜ਼ਮੀਨ ਦਾ ਟੈਂਪਰੇਚਰ ਪੰਦਰਾਂ ਤੋਂ ਡਿਗਰੀ ਤੋਂ ਲੈ ਕੇ ਪੱਚੀ ਡਿਗਰੀ ਦੇ ਵਿਚਕਾਰ ਹੋਣਾ ਚਾਹੀਦਾ, ਤੇ ਤਾਂ ਫਿਰ ਫਸਲਾਂ ਪੂਰੇ ਆਪਦੇ ਆਪ ਨੂੰ ਸਰਵਾਈਵ ਕਰਦੇ ਆ ਪੌਦੇ।
ਹੂੰ ਹੂੰ।
ਤੇ ਇਹ ਜਦੋਂ ਜ਼ਮੀਨ ਦਾ ਟੈਂਪਰੇਚਰ ਸਹੀ ਹੋਊਗਾ ਉਦੋਂ ਜੜ੍ਹਾਂ ਸਹੀ ਰਹਿਣਗੀਆਂ ਤੇ ਉਹ ਉਤਪਾਦਨ ਵਧੀਆ ਹੋਊਗਾ।
ਹਾਂਜੀ। ਅਸੀਂ ਵੀ ਤੁਹਾਡੇ ਮਾਸਟਰ ਜਿਵੇਂ ਇੱਕ ਵੀਡੀਓ ਦੇਖੀ, ਤੁਸੀਂ ਆਰਗੈਨਿਕ ਦੀ ਗੱਲ ਕਰ ਰਹੇ ਸੀ, ਅੱਜ ਅਸੀਂ ਫਿਰ ਆ ਕੇ ਬਾਕੀ ਦੇਖਿਆ ਵੀ ਵਾਕਈ ਤੁਸੀਂ ਜਿਹੜੀ ਆਰਗੈਨਿਕ ਦੀ ਗੱਲ ਕਰੀ ਆ ਉਹ ਵਾਕਈ ਸਹੀ ਹੈ ਜੀ।
ਹਾਂਜੀ।
ਤੇ ਆਰਗੈਨਿਕ ਦੇ ਨਾਂ ਤੇ ਕਈ ਮਤਲਬ ਕਿ ਕਰਦੇ ਕੁਛ ਆ, ਦਿਖਾਉਂਦੇ ਕੁਛ ਆ, ਹੁੰਦਾ ਕੁਛ ਆ ਜੀ, ਹਨਾ? ਇਹ ਕੁਛ ਵੀ ਬਹੁਤ ਚੱਲ ਰਿਹਾ ਅੱਜ ਕੱਲ੍ਹ।
ਹਾਂਜੀ ਹਾਂਜੀ। ਹਾਂ, ਅੱਜ ਇਹ ਪਤਾ ਕੀ ਆਰਗੈਨਿਕ ਨੂੰ ਬਦਨਾਮ ਕਰ ਦਿੱਤਾ ਗਿਆ।
ਹਾਂਜੀ
ਕੁਛ ਤਾਂ ਮਤਲਬ ਆਰਗੈਨਿਕ ਫਸਲਾਂ ਪੈਦਾ ਕਰਨ ਵਾਲਿਆਂ ਨੇ ਤੇ ਕੁਛ ਕੈਮੀਕਲ ਵੇਚਣ ਵਾਲਿਆਂ ਨੇ।
ਹਾਂਜੀ ਹਾਂਜੀ।
ਵੀ ਉਹਨਾਂ ਨੇ ਇਹ ਜਚਾਤਾ ਵੀ ਜੇ ਤੁਸੀਂ ਆਰਗੈਨਿਕ ਪੈਟਰਨ ਤੇ ਖੇਤੀ ਕਰਨ ਲੱਗੇ ਤਾਂ ਤੁਸੀਂ ਉੱਜੜ ਹੀ ਜਾਓਗੇ, ਤਾਂ ਤੁਹਾਡੇ ਬਚਣਾ ਹੀ ਕੁਛ ਨਹੀਂ।
ਹਾਂਜੀ
ਹੁਣ ਆਮ ਤੌਰ ਤੇ ਕਿਸਾਨਾਂ ਦਾ ਜਾਂ ਮਤਲਬ ਜਦੋਂ ਅਸੀਂ ਆਰਗੈਨਿਕ ਦੀ ਗੱਲ ਕਰਦੇ ਹਾਂ, ਸਾਰੇ ਲੋਕਾਂ ਦਾ ਇਹ ਸਵਾਲ ਹੁੰਦਾ ਵੀ ਅਸੀਂ ਕੋਈ ਕਹੇ ਮੈਂ ਨਰ ਆਰਗੈਨਿਕ ਨਰਮਾ ਬੀਜਿਆ ਸੀ, ਕੋਈ ਕਣਕ ਬੀਜੀ ਸੀ, ਕੋਈ ਸਰ੍ਹੋਂ ਬੀਜੀ ਸੀ, ਤੇ ਸਾਹਮਣੇ ਵਾਲੇ ਦਾ ਇਹ ਸਵਾਲ ਹੁੰਦਾ ਵੀ ਕਿੰਨੇ ਮਣ ਹੋਈ, ਉਹ ਮਣ ਦੇ ਚੱਕਰ 'ਚ ਪੈ ਕੇ ਅਸੀਂ ਕਿਸਾਨ ਫੇਲ ਹੋ ਗਿਆ, ਖੇਤੀ ਸੈਕਟਰ ਸਾਰਾ ਹੀ ਫੇਲ ਹੋ ਗਿਆ।
ਹਾਂਜੀ, ਹਾਂਜੀ। ਕਿੰਨੇ ਮਣ ਹੋਈ? ਹਾਂਜੀ
ਵੀ ਅਸੀਂ ਮੰਨ ਲਾ ਵੀ ਜਿਹੜਾ ਕੁਦਰਤੀ ਸਿਸਟਮ ਹੈ ਇਹਦੇ ਵਿੱਚ ਇਹ ਨਹੀਂ ਵੀ ਕਿੰਨੇ ਮਣ ਹੋਇਆ, ਇਹ ਗੱਲ ਮਾਇਨਾ ਨਹੀਂ ਰੱਖਦੀ, ਵੀ ਤੁਹਾਨੂੰ ਬਚੇ ਕਿੰਨੇ ਰੁਪਈਏ।
ਹਾਂਜੀ।
ਅਸੀਂ ਖੇਤੀ ਕਰਦੇ ਹਾਂ, ਦੁਕਾਨ ਕਰਦੇ ਹਾਂ, ਕੋਈ ਨੌਕਰੀ ਕਰਦਾ, ਕੋਈ ਹੋਰ ਬਿਜ਼ਨਸ ਕਰਦਾ, ਉਹ ਪ੍ਰੋਫਿਟ ਤੇ ਚੱਲਦੀਆਂ ਸਾਰੀਆਂ ਗੱਲਾਂ।
ਹਾਂਜੀ।
ਵੀ ਕਿਸਾਨ ਹੈ ਜਿਹੜਾ ਉਹ ਪ੍ਰੋਫਿਟ ਨੂੰ ਤਾਂ ਭੁੱਲ ਗਿਆ ਤੇ ਉਹ ਮਣਾਂ ਦੇ ਪਿੱਛੇ ਲੱਗ ਗਿਆ ਵੀ ਮੇਰੇ ਹਜ਼ਾਰ ਮਣ ਹੋਏ ਦਾਣੇ, ਪੰਜ ਸੌ ਮਣ ਦਾਣੇ ਹੋਏ, ਦੋ ਹਜ਼ਾਰ ਮਣ ਦਾਣੇ ਹੋਏ। ਜੇ ਅਸੀਂ ਪੰਜ ਸੌ ਮਣ ਦਾਣੇ ਪੈਦਾ ਕਰਕੇ ਇੱਕ ਲੱਖ ਰੁਪਈਆ ਬਚਾਉਣੇ ਆ ਤੇ ਦੋ ਦੋ ਹਜ਼ਾਰ ਮਣ ਦਾਣੇ ਕਰਕੇ ਵੀ ਇੱਕ ਲੱਖ ਹੀ ਬਚਦਾ, ਫਿਰ ਸਾਨੂੰ ਬੋਝਾ ਚੱਕਣ ਦੀ ਲੋੜ ਹੀ ਕੀ ਹੈ?
ਹਾਂਜੀ ਹਾਂਜੀ।
ਵੀ ਅਸੀਂ ਉਨੇ ਹੀ ਮਤਲਬ ਉਹ ਕਰੀਏ ਨਾ ਵੀ ਜਿੰਨਾ ਨਾਲ ਸਾਡਾ ਪ੍ਰੋਫਿਟ ਮੇਨਟੇਨ ਰਵੇ।
ਬਿਲਕੁਲ।
ਵੀ ਹੁਣ ਇਹਦੇ ਵਿੱਚ ਜ਼ੀਰੋ ਬਜਟ ਹੈ, ਕੋਈ ਖਰਚਾ ਵੀ ਨਹੀਂ।
ਹਾਂਜੀ
ਆਹ ਪਰਾਲੀ ਹੁਣ ਵੈਸੇ ਮੈਨੂੰ ਬਾਹਰੋਂ ਲਿਆਉਣੀ ਪੈਂਦੀ ਹੈ ਕਿਰਾਏ ਤੇ, ਢੋਆ ਢੋਆਈ ਖਰਚਾ ਪੈ ਜਾਂਦਾ।
ਹਾਂਜੀ।
ਹੁਣ ਜਦੋਂ ਇੱਕ ਵਾਰੀ ਜ਼ਮੀਨ ਦਾ ਕਾਰਬਨ ਕਾਰਬਨਿਕ ਮੈਟਰ ਪੂਰਾ ਹੋ ਗਿਆ, ਦੋ ਪਰਸੈਂਟ ਦੇ ਲਗਭਗ ਹੋ ਗਿਆ, ਤਾਂ ਫਿਰ ਇਹਨੂੰ ਦੁਬਾਰੇ ਪਰਾਲੀ ਦੀ ਵੀ ਲੋੜ ਨਹੀਂ। ਫਿਰ ਆ ਜਿਹੜਾ ਘਾਹ ਫੂਸ ਤੇ ਇਹਦੇ ਰੁੱਖਾਂ ਦੇ ਪੱਤੇ ਹੈ, ਇਹਨਾਂ ਦੇ ਨਾਲ ਹੀ ਕਾਰਬਨ ਮੇਨਟੇਨ ਰਹੂਗਾ ਤੇ ਉਸ ਤੋਂ ਬਾਅਦ ਕਿਸੇ ਜ਼ਮੀਨ ਨੂੰ ਫਰਟੀਲਾਈਜ਼ਰ ਹੋਰ ਬਾਹਰੋਂ ਫਰਟੀਲਾਈਜ਼ਰ ਦੇਣ ਦੀ ਲੋੜ ਨਹੀਂ।
ਪੱਤੇ ਆ, ਹਾਂਜੀ
ਤੇ ਦੂਜੀ ਗੱਲ ਵੀ ਪਾਣੀ ਵੀ ਹਵਾ ਦੇ ਵਿੱਚੋਂ ਮੇਨ ਪਾਣੀ ਦੀ ਜਿਹੜੀ ਨਮੀ ਹੈ ਉਹ ਮੇਨਟੇਨ ਰਹੂਗੀ।
ਹਾਂਜੀ।
ਇਸ ਕਰਕੇ ਇਹਦੇ ਨਾਲ ਜੁੜਵੀਂ ਗੱਲ ਇੱਕ ਹੋਰ ਵੀ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਸਾਡੇ ਘਾਹ ਫੂਸ ਤੇ ਕਾਰਬਨਿਕ ਮੈਟਰ ਰਹੂਗਾ ਤੇ ਜਿਹੜੇ ਮਿੱਤਰ ਕੀਟ ਹੈ ਉਹ ਵੀ ਸਰਵਾਈਵ ਕਰਨਗੇ।
ਹਾਂਜੀ ਬਿਲਕੁਲ।
ਅੱਗੇ ਜਾ ਕੇ ਮੈਂ ਤੁਹਾਨੂੰ ਨਰਮਾ ਵੀ ਬੀਜਿਆ ਹੋਇਆ ਦਿਖਾਊਂਗਾ। ਉਹ ਨਰਮੇ ਦੇ ਹੁਣ ਤਾਂ ਫਸਲ ਹੈ ਨਹੀਂ, ਮਤਲਬ ਵੀ ਤੁਹਾਨੂੰ ਛਟੀਆਂ ਤੋਂ ਆਪਾਂ ਗੱਲ ਕਰਾਂਗੇ। ਗੁਲਾਬੀ ਸੁੰਡੀ ਵੀ, ਗੁਲਾਬੀ ਸੁੰਡੀ ਦੋ ਸਾਲਾਂ ਦੀ ਗੁਲਾਬੀ ਸੁੰਡੀ ਆਈ ਆ, ਉੱਨੀ ਸੌ ਪਚਾਨਵੇਂ ਚ ਅਮਰੀਕਨ ਸੁੰਡੀ ਆਈ ਸੀ, ਹੋਰ ਤਰ੍ਹਾਂ ਤਰ੍ਹਾਂ ਦੀਆਂ ਸੁੰਡੀਆਂ ਆਈਆਂ।
ਹਾਂਜੀ
ਤੇ ਗੁਲਾਬੀ ਸੁੰਡੀ ਕੋਈ ਐ ਜਿੱਦੇ ਦੀ ਦੁਨੀਆ ਸਾਜੀ ਹੈ ਉਦੋਂ ਦੀ ਗੁਲਾਬੀ ਸੁੰਡੀ ਹੈ, ਜਿੱਦੇ ਦੀ ਦੁਨੀਆ ਸ੍ਰਿਸ਼ਟੀ ਹੈ ਉਦੋਂ ਦੀ ਅਮਰੀਕਨ ਸੁੰਡੀ ਹੈ, ਉਦੋਂ ਦੀ ਤੰਬਾਕੂ ਵਾਲੀ ਸੁੰਡੀ ਹੈ, ਉਦੋਂ ਦੀ ਤੇਲਾ ਚੇਪਾ, ਉਦੋਂ ਦਾ ਹੀ ਕਰੋਨਾ ਹੈ।
ਹਾਂਜੀ
ਅਸੀਂ ਮੈਨੇਜਮੈਂਟ ਅਪਸੈਟ ਕਰਤਾ ਵੀ ਜਦੋਂ ਮੰਨ ਲਾ ਵੀ ਜਿੰਨੀਆਂ ਵੀ ਬਿਮਾਰੀਆਂ, ਜਿੰਨੇ ਜੀਵ ਹੈ, ਕੀਟ ਪਤੰਗੇ ਹੈ, ਇਹ ਸਾਰੇ ਮਤਲਬ ਸਦੀਆਂ ਤੋਂ ਲੈ ਕੇ ਧਰਤੀ ਦੇ ਉੱਤੇ ਸਰਵਾਈਵ ਕਰਦੇ ਆ ਰਹੇ ਆ।
ਹਾਂਜੀ
ਅਸੀਂ ਉਹਨਾਂ ਨੂੰ ਡਿਸਟਰਬ ਕਰਤਾ, ਉਹਨਾਂ ਦਾ ਬੈਲੈਂਸ ਵਿਗਾੜਤਾ, ਉਹਨਾਂ ਦੇ ਜਿਹੜਾ ਚੈਨ ਸਿਸਟਮ ਸੀ ਉਹ ਅਸੀਂ ਤੋੜਤਾ।
ਹੂੰ ਹਾਂਜੀ
ਜੇ ਅਸੀਂ ਚੈਨ ਸਿਸਟਮ ਨੂੰ ਅਸੀਂ ਮੇਨਟੇਨ ਕਰਾਂਗੇ ਤਾਂ ਉਹ ਸਾਰੀਆਂ ਚੀਜ਼ਾਂ ਇੱਕ ਦੂਜੇ ਨੂੰ ਆ ਜਾਊਗਾ, ਖਾ ਮਤਲਬ ਵੀ ਮੇਨਟੇਨ ਰੱਖਣਗੀਆਂ। ਜਿਵੇਂ ਮੰਨ ਲਓ ਵੀ ਅਸੀਂ ਪਰਾਲੀ ਇੱਥੇ ਵਿਛਾਉਣੇ ਆ, ਤੇ ਮੈਨੂੰ ਵੀ ਪਹਿਲਾਂ ਡਰ ਸੀ ਯਾਰ ਇੱਥੇ ਤਾਂ ਚੂਹੇ ਬੜੇ ਆ, ਜੰਗਲੀ ਚੂਹੇ ਆ, ਵੀ ਸਾਰਾ ਬਾਗ ਖਾ ਜਾਣਗੇ ਤੇ ਪੌਦਿਆਂ ਨੂੰ ਕਈ ਵਾਰੀ ਖਾ ਵੀ ਜਾਂਦੇ ਸੀਗੇ। ਤੇ ਮੈਂ ਡਰਦਾ ਰਿਹਾ ਵੀ ਜੇ ਪਰਾਲੀ ਵਿਛਾਤੀ ਤਾਂ ਚੂਹੇ ਬਹੁਤ ਸਾਰੇ ਆ ਜਾਣਗੇ।
ਹਾਂਜੀ
ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਿਆ, ਜਿਹੜੇ ਵਿਸ਼ੇਸ਼ੱਗ ਮਾਹਰ ਬੰਦੇ ਸੀ ਉਹਨਾਂ ਨੇ ਦੱਸਿਆ ਵੀ ਜਿਵੇਂ ਮੰਨ ਲਾ ਵੀ ਆਪਣੇ ਖੇਤ ਦੇ ਵਿੱਚ ਚੂਹੇ ਪੈ ਗਏ, ਚੂਹੇ ਨੂੰ ਖਾਣ ਵਾਸਤੇ ਸੱਪ ਆ ਜਾਊਗਾ, ਸੱਪ ਨੂੰ ਖਾਣ ਵਾਸਤੇ ਨਿਉਲਾ ਆ ਜਾਊਗਾ, ਨਿਉਲੇ ਨੂੰ ਖਾਣ ਵਾਸਤੇ ਕੋਈ ਹੋਰ ਜਾਨਵਰ ਆ ਜਾਊਗਾ। ਇੰਜ ਕੋਈ ਸੁੰਡੀਆਂ ਦਾ ਤੇ ਤੇਲੇ ਚੇਪੇ ਕੀਟ ਪਤੰਗਿਆਂ ਦਾ ਸਾਈਕਲ ਹੈ, ਇੱਕ ਦੂਜੇ ਨੂੰ ਖਾਂਦੇ ਆ। ਅਸੀਂ ਵਿਗਿਆਨ ਦੇ ਵਿੱਚ ਜਿਵੇਂ ਪੜ੍ਹਦੇ ਹਾਂ ਵੀ ਘਾਹ ਨੂੰ ਖਰਗੋਸ਼ ਖਾ ਜਾਂਦਾ, ਖਰਗੋਸ਼ ਨੂੰ ਕੋਈ ਸ਼ੇਰ ਖਾ ਜਾਂਦਾ, ਸ਼ੇਰ ਨੂੰ ਕੋਈ ਹੋਰ ਜਾਨਵਰ ਖਾ ਜਾਂਦਾ।
ਹੋਰ ਖਾ ਜਾਂਦਾ। ਹਾਂਜੀ
ਇਹ ਇਸ ਸਾਈਕਲ ਚੱਲਦਾ ਰਹਿੰਦਾ। ਇਹ ਸਾਈਕਲ ਨੂੰ ਅਸੀਂ ਤੋੜਤਾ ਤੇ ਜੇ ਇਸ ਇਹ ਸਾਈਕਲ ਨੂੰ ਅਸੀਂ ਮੇਨਟੇਨ ਰੱਖਾਂਗੇ ਤਾਂ ਸਾਡੀਆਂ ਫਸਲਾਂ ਪ੍ਰੋਫਿਟ ਦੇ ਵਿੱਚ ਰਹਿਣਗੀਆਂ।
ਹਾਂਜੀ ਹਾਂਜੀ ਹਾਂਜੀ
ਔਰ ਅੱਜ ਦੀ ਜਿਹੜੀ ਕਿਸਾਨੀ ਹੈ, ਅੱਜ ਦੀ ਕਿਸਾਨੀ ਇੰਨੇ ਸੰਕਟ ਦੇ ਦੌਰ ਦੇ ਵਿੱਚ ਖੜੀ ਹੈ ਕਿ ਅਸੀਂ ਜੇ ਇਸ ਪੈਟਰਨ ਤੇ ਖੇਤੀਆਂ ਕਰਦੇ ਰਹੇ ਤਾਂ ਅਸੀਂ ਕਿਸਾਨੀ ਕਿਸਾਨ, ਅਸੀਂ ਕਾਰਪੋਰੇਟ ਦੀ ਕੀ ਗੱਲ ਕਰਦੇ, ਕਿਸਾਨ ਆਪਦੀ ਆਪ ਹੀ ਜ਼ਮੀਨਾਂ ਛੱਡ ਕੇ ਭੱਜਣਗੇ।
ਹਾਂਜੀ। ਜਿਵੇਂ ਕਿ ਇੱਕ ਉਹ ਕਹਾਵਤ ਹੈ ਵੀ ਸ਼ੇਰ ਕਹਿੰਦਾ ਹੁੰਦਾ ਵੀ ਮੈਂ ਅੱਜ ਨਾ ਦੌੜਿਆ ਤਾਂ ਮੈਂ ਭੁੱਖਾ ਮਰ ਜੂੰਗਾ ਜੀ, ਤੇ ਹਿਰਨ ਕਹਿੰਦਾ ਜੇ ਮੈਂ ਅੱਜ ਨਾ ਭੱਜਿਆ ਤਾਂ ਮੈਂ ਮਾਰਿਆ ਜਾਊਂਗਾ।
ਹਾਂਜੀ ਹਾਂਜੀ, ਮੈਂ ਮਾਰਿਆ ਜਾਊਂਗਾ। ਹਾਂਜੀ, ਬਸ ਇਸ ਕਰਕੇ ਇਸ ਸਿਸਟਮ ਨੂੰ ਮੇਨਟੇਨ ਰੱਖਣ ਦੀ ਗੱਲ।
ਚਲੋ ਹਾਂਜੀ, ਇੱਕ ਮਿੰਟ ਸਟਾਪ ਕਰ ਲਾ। ਤੇ ਇੱਕ ਮਾਸਟਰ ਜਿਵੇਂ ਅੱਜ ਕੱਲ ਕਹਿੰਦੇ ਆ ਵੀ ਕੋਈ ਸਰਟੀਫਿਕੇਟ ਆਰਗੈਨਿਕ ਦਾ ਵੀ ਤਜਰਬਾ ਹੋਣਾ ਚਾਹੀਦਾ ਕਿ ਸਰਟੀਫਿਕੇਟ ਵੀ ਕੋਈ ਜ਼ਰੂਰੀ ਹੁੰਦਾ ਜੀ?
ਹਾਂਜੀ, ਇਹ ਜਿਹੜਾ ਭਾਰਤ ਸਰਕਾਰ ਦਾ ਖੇਤੀਬਾੜੀ ਮੰਤਰਾਲਾ ਹੈ ਉਹ ਸਰਟੀਫਿਕੇਟ ਜਾਰੀ ਕਰਦਾ।
ਹਾਂਜੀ
ਉਹਦੇ ਬਹੁਤ ਸਾਰੇ ਮਤਲਬ ਅੱਗੇ ਬ੍ਰਾਂਚ ਹੈ, ਮਤਲਬ ਬੰਦੇ ਅਪਾਇੰਟ ਕੀਤੇ, ਉਹ ਜਿਹੜਾ ਵਾਰੀ-ਵਾਰੀ ਖੇਤ ਵਿਜ਼ਿਟ ਕਰਦੇ ਆ, ਮਿੱਟੀ ਦੇ ਸੈਂਪਲ ਲੈਂਦੇ ਆ, ਫਰੂਟ ਦੇ ਸੈਂਪਲ ਲੈਂਦੇ ਆ, ਪੱਤੇ ਦਾ ਸੈਂਪਲ ਲੈਂਦੇ ਆ, ਹਰ ਚੀਜ਼ ਦਾ, ਪਾਣੀ ਦਾ ਸੈਂਪਲ ਲੈਂਦੇ ਆ, ਹਰ ਚੀਜ਼।
ਹਾਂਜੀ ਹਾਂਜੀ
ਉਹਦੇ ਵਿੱਚ ਕਿਤੇ ਵੀ ਜੇ ਮਤਲਬ ਜ਼ਹਿਰ ਦਾ ਕੋਈ ਜਾਂ ਕੈਮੀਕਲ ਦਾ ਕਿਤੇ ਵੀ ਕੋਈ ਜ਼ਿਕਰ ਆ ਗਿਆ ਤਾਂ ਸਰਟੀਫਿਕੇਟ ਨਹੀਂ ਮਿਲਦਾ। ਇਸ ਕਰਕੇ ਉਹ ਸਰਟੀਫਿਕੇਟ ਸਾਡੇ ਕੋਲ ਹੈਗਾ, ਆਰਗੈਨਿਕ ਦਾ ਸਰਟੀਫਿਕੇਟ ਹੈ, ਭਾਰਤ ਸਰਕਾਰ ਤੋਂ ਲਿਆ ਹੋਇਆ, ਮੈਂ ਤੁਹਾਨੂੰ ਉਹ ਦਿਖਾਊਂਗਾ।
ਅੱਛਾ। ਹਾਂਜੀ।
ਅੱਛਾ, ਦੂਜੀ ਗੱਲ ਇਹ ਹੈ ਕਿ ਮੈਂ ਇਹਦੇ ਨਾਲ ਜੁੜਦੀ ਗੱਲ ਵੀ ਜਿਹੜਾ ਕੰਜ਼ਿਊਮਰ ਹੈ, ਉਪਭੋਗਤਾ, ਮਤਲਬ ਜਿਹੜਾ ਖਾਣ ਵਾਲਾ, ਚੀਜ਼ ਖਾਣ ਵਾਲਾ, ਉਹ ਵੀ ਕਈ ਵਾਰੀ ਇਸ ਟਰੈਪ 'ਚ ਫਸ ਜਾਂਦਾ, ਜਾਲ 'ਚ ਵੀ, ਉਹ ਆਰਗੈਨਿਕ ਦੇ ਚੱਕਰ 'ਚ ਵੀ।
ਹਾਂਜੀ,
ਮੈਂ ਤਾਂ ਸਭ ਨੂੰ ਇਹ ਰਾਏ ਦੇਊਂਗਾ ਵੀ ਆਰਗੈਨਿਕ ਤੁਸੀਂ ਸਰਟੀਫਿਕੇਟ ਮੇਰੇ ਕੋਲ ਤਾਂ ਹੈਗਾ, ਵੈਸੇ ਬਹੁਤ ਸਾਰੇ ਲੋਕਾਂ ਕੋਲੇ, ਹੋਰਾਂ ਕੋਲੇ ਵੀ ਹੈ, ਪਰ ਉਹਦੇ ਖੇਤ 'ਚ ਜਾ ਕੇ ਜ਼ਰੂਰ ਦੇਖੋ ਵੀ ਉਹਦੇ ਖੇਤ ਦੀ ਜਿਹੜੀ ਮਿੱਟੀ ਹੈ, ਵੀ ਜਿਵੇਂ ਆਹ ਦੇਖੋ ਵੀ ਇੱਥੇ ਪਾਣੀ ਲੱਗਾ, ਕਿੰਨਾ ਘਾਹ ਫੂਸ ਹੈ, ਤੇ ਆਹ ਦੇਖੋ ਮਿੱਟੀ ਆਏ ਹੈਗੀ ਨਾ ਭੁਰਭੁਰੀ, ਆਹ ਦੇਖੋ।
ਹਾਂਜੀ। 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 ਬਾਕੀ ਭਰਪੂਰੀ ਹੈ ਜੀ। ਹਾਂਜੀ।
ਹਾਂ, ਆਹ ਦੇਖੋ ਪੂਰੀ ਮਿੱਟੀ ਜਿੱਥੇ ਮਰਜ਼ੀ ਜਿੰਨੀ ਮਰਜ਼ੀ ਜਿੰਨੀ ਮਰਜ਼ੀ ਪੱਟੀ ਚਲੋ, ਵੀ ਤੁਸੀਂ ਇੱਥੇ ਚ ਪੰਜ ਫੁੱਟ ਡੂੰਘਾ ਟੋਆ ਪੱਟ ਲਓ, ਆਹ ਕੱਖਾਂ ਦੇ ਵਿੱਚ ਆਏ ਮਤਲਬ ਜਿਵੇਂ ਜਿਵੇਂ ਖੁਰਪੀ ਖੁੱਭਦੀ ਹੈ ਉਵੇਂ ਹੱਥ ਖੁੱਭਦਾ ਇੱਥੇ।
ਹੂੰ। ਹਾਂਜੀ। ਹੂੰ। ਹਾਂਜੀ। ਹੂੰ ਹੂੰ।
ਆਹ ਦੇਖੋ ਵੀ ਜਿਵੇਂ ਮੰਨ ਲਾ ਮੈਂ ਹੋਰ ਦਿਖਾਉਣਾ ਤੁਹਾਨੂੰ, ਆਹ ਦੇਖੋ ਜਿਵੇਂ ਮੰਨ ਲਾ ਵੀ ਖੁਰਪੀ ਜਾਂਦੀ ਹੈ ਜ਼ਮੀਨ ਦੇ ਵਿੱਚ ਤੇ ਐ ਭੁਰਭੁਰੀ ਮਿੱਟੀ, ਸ਼ੱਕਰ ਵਰਗੀ ਭੁਰਦੀ ਹੋਵੇ ਮਿੱਟੀ, ਉਹ ਆਰਗੈਨਿਕ ਦੀ, ਇਹਨੂੰ ਅੰਮ੍ਰਿਤ ਮਿੱਟੀ ਕਹਿੰਦੇ ਆਰਗੈਨਿਕ ਦੀ ਭਾਸ਼ਾ ਦੇ ਵਿੱਚ।
ਹਾਂਜੀ। ਹੂੰ। ਹਾਂਜੀ। ਵੀ ਇਕੱਲੇ ਸਰਟੀਫਿਕੇਟ ਵੀ ਨਹੀਂ ਮਾਇਨਾ ਰੱਖਦਾ, ਬਾਕੀ ਮਿੱਟੀ ਤੋਂ ਪਤਾ ਲੱਗਦਾ ਆਪਦੇ ਖੇਤ ਦੀ ਦਾ ਵੀ ਆਰਗੈਨਿਕ ਹੈ ਜਾਂ ਨਹੀਂ ਜੀ।
ਹਾਂ ਹਾਂਜੀ। ਅੱਛਾ, ਮੈਥੋਂ ਅਗਲੀ ਗੱਲ ਇਹਦੇ ਨਾਲ ਤੁਸੀਂ ਮਾਰਕੀਟਿੰਗ ਦੀ ਮੈਨੂੰ ਪੁੱਛ ਰਹੇ ਸੀ, ਤੇ ਮਾਰਕੀਟਿੰਗ ਦੇ ਵਿੱਚ ਇਹ ਹੈ ਕਿ ਮੈਂ ਮੈਥੋਂ ਬਹੁਤ ਸਾਰੇ ਦੋਸਤ ਮਿੱਤਰ ਉਹ ਜਿਵੇਂ ਸਬਜ਼ੀ ਫਰੂਟ ਮੰਗਦੇ ਸੀ, ਵੀ ਕੋਈ ਕਹਿੰਦਾ ਮੈਨੂੰ ਪੰਜ ਕਿਲੋ ਲਿਆ ਦੇ, ਕੋਈ ਦਸ ਕਿਲੋ, ਤੇ ਫਿਰ ਅਸੀਂ ਉਹ ਡਿਮਾਂਡ ਜ਼ਿਆਦਾ ਅਸੀਂ ਪਰਸਨਲੀ ਤੇ ਕਿਸੇ ਨੂੰ ਵੰਡ ਨਹੀਂ ਸਕਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਫਿਰ ਅਸੀਂ ਇੱਕ ਕਾਊਂਟਰ ਲਾਤਾ ਕਾਲੇ ਵਾਲੀ ਮੰਡੀ ਦੇ ਵਿੱਚ, ਪੰਜਾਬ ਬੱਸ ਸਟੈਂਡ ਕਾਲੇ ਵਾਲੀ ਮੰਡੀ ਦੇ ਵਿੱਚ।
ਹਾਂਜੀ।
ਉੱਥੇ ਅਸੀਂ ਕਾਊਂਟਰ ਲਾ ਕੇ ਇੱਕ ਬੰਦਾ ਬਿਠਾਤਾ ਵੀ ਨਾਲੇ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਇੱਕ ਬੰਦੇ ਨੂੰ ਤਾਂ ਉੱਥੇ ਰੁਜ਼ਗਾਰ ਮਿਲਿਆ, ਤੇ ਦੋ ਬੰਦੇ ਇੱਥੇ ਖੇਤ ਚੋਂ ਤੋੜ ਕੇ ਸਪਲਾਈ ਕਰਦੇ, ਤਿੰਨ ਬੰਦੇ ਇਸ ਕੰਮ 'ਚ ਇਨਵੋਲਵ ਹੈ, ਵੀ ਤਿੰਨ ਬੰਦਿਆਂ ਨੂੰ ਰੁਜ਼ਗਾਰ ਮਿਲਿਆ।
ਰੁਜ਼ਗਾਰ ਮਿਲਿਆ ਜੀ। ਹਾਂਜੀ। ਜੁੜ ਗਏ ਜੀ। ਹਾਂਜੀ। ਹਾਂਜੀ। ਬਿਲਕੁਲ।
ਤੇ ਦੂਜੀ ਗੱਲ ਜਿਹੜੇ ਉਪਭੋਗਤਾ ਤੱਕ ਉਹ ਸਿੱਧਾ ਆਸਾਨੀ ਨਾਲ ਪਹੁੰਚ ਗਿਆ।
ਹਾਂਜੀ।
ਤੇ ਅਸੀਂ ਮਾਰਕੀਟਿੰਗ ਵੀ ਹੁਣ ਇਸ ਵਾਰੀ ਖੁਦ ਚਾਲੂ ਕਰੀ ਹੈ। ਵੈਸੇ ਮੇਰੇ ਮਨ 'ਚ ਦੋ ਤਿੰਨ ਸਾਲਾਂ ਤੋਂ ਸੀ ਮੈਂ, ਪਰ ਉਸ ਤੋਂ ਪਹਿਲਾਂ ਮੈਂ ਖੁਦ ਇਹ ਕਰਨਾ ਚਾਹੁੰਦਾ ਵੀ ਮੈਂ ਜਿਹੜਾ ਆਰਗੈਨਿਕ ਦੇ ਜਿਹੜੇ ਨਾਰਮ ਹੈ, ਉਹ ਨਿਯਮ ਹੈ, ਉਹ ਮੈਂ ਪੂਰੇ ਕਰ ਲਾਂ, ਫੇਰ ਹੀ ਕਦੇ ਗ੍ਰਾਹਕ ਨਾਲ ਆਪਾਂ ਛਲ ਕਪਟ ਨਹੀਂ ਕਰਨਾ।
ਹਾਂਜੀ। ਹਾਂਜੀ।
ਮਤਲਬ ਗ੍ਰਾਹਕ ਨੂੰ ਮਤਲਬ ਵੀ ਉਹ ਜਦੋਂ ਆਪਾਂ ਸਾਰੀਆਂ ਚੀਜ਼ਾਂ ਪੂਰਤ ਕਰ ਲਈ, ਵੀ ਮਿੱਟੀ ਸਾਰੀ ਕਾਇਮ ਕਰ ਲਈ, ਪੌਦਿਆਂ ਨੂੰ ਮੇਨਟੇਨ ਕਰ ਲਿਆ, ਸਾਰੀ ਸਾਨੂੰ ਸਮਝ ਆ ਗਈ ਇਸ ਗੱਲ ਦੀ, ਫਿਰ ਅਸੀਂ ਆਪਦਾ ਉਤਪਾਦ ਖੁਦ ਵੇਚਣਾ ਚਾਹਿਆ।
ਹਾਂਜੀ। ਹਾਂਜੀ।
ਔਰ ਮੈਂ ਇਸ ਦੇ ਨਾਲ ਹੀ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਇਹ ਕਹਿਣਾ, ਰਾਏ ਦੇਣੇ ਚਾਹੁੰਦਾ, ਮਤਲਬ ਇੱਕ ਮੇਰੀ ਬੇਨਤੀ ਕਹਿ ਲਓ, ਰਾਏ ਤਾਂ ਮੈਂ ਛੋਟਾ ਬਾਕੀ ਕਿਸਾਨ ਦਾ ਹੋਰ ਬਹੁਤ ਜ਼ਿਆਦਾ ਤਜਰਬਾ ਹੈ, ਮੈਂ ਰਾਏ ਤਾਂ ਨਹੀਂ ਦੇ ਸਕਦਾ, ਤੇ ਵੀ ਮੇਰੀ ਬੇਨਤੀ ਹੈ ਉਹਨਾਂ ਨੂੰ ਵੀ ਕਿ ਤੁਸੀਂ ਆਪਦਾ ਉਤਪਾਦ ਖੁਦ ਵੇਚੋ ਤਾਂ ਕਿ ਤੁਹਾਡਾ ਜਿਹੜਾ ਪ੍ਰੋਫਿਟ ਹੈ ਉਹਦੇ ਵਿੱਚ ਵਾਧਾ ਹੋਵੇ।
ਹਾਂਜੀ। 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 ਬਿਲਕੁਲ। ਹਾਂਜੀ।
ਤੇ ਤੁਸੀਂ ਤੁਹਾਨੂੰ ਜਦੋਂ ਇੱਕ ਹੋਰ ਇਹਦੇ ਨਾਲ ਜੁੜਵੀਂ ਗੱਲ ਇਹ ਵੀ ਹੈ ਵੀ ਮੰਨ ਲਓ ਜਦੋਂ ਸਾਡੇ ਕੋਲੋਂ ਕਿੰਨੂ ਤੇ ਲਾ ਲਓ, ਕਿੰਨੂ ਕੋਈ ਗ੍ਰਾਹਕ ਕਿੰਨੂ ਲੈ ਕੇ ਜਾਂਦਾ ਹੈ, ਉਹਦੇ ਨਾਲ ਗੱਲਬਾਤ ਹੁੰਦੀ ਹੈ, ਉਹਦੇ ਟੇਸਟ ਬਾਰੇ ਗੱਲ ਹੁੰਦੀ ਹੈ, ਉਹਦੇ ਰੰਗ ਬਾਰੇ ਗੱਲ ਹੁੰਦੀ ਹੈ, ਉਹਦੇ ਸਾਈਜ਼ ਬਾਰੇ ਗੱਲ ਹੁੰਦੀ ਹੈ, ਉਹ ਸਾਨੂੰ ਸਾਡੀਆਂ ਕਮੀਆਂ ਵੀ ਦੱਸਦਾ ਤੇ ਸਾਡੇ ਖਾਸੀਅਤ ਹੈ ਜਿਹੜੀ ਉਹ ਵੀ ਦੱਸਦਾ।
ਹਾਂਜੀ। ਹੂੰ। ਹਾਂਜੀ।
ਉਹ ਜਿਹੜੀਆਂ ਕਮੀਆਂ ਅਸੀਂ ਉਹ ਨੋਟ ਕਰਦੇ ਹਾਂ। ਵੀ ਮੰਨ ਲਓ ਕਿ ਜਿਵੇਂ ਆਹ ਸਕ੍ਰੈਚ ਹੈ, ਸਾਡੇ ਆਪਣੇ ਆਰਗੈਨਿਕ ਫਲ ਸਬਜ਼ੀਆਂ ਦੇ ਉੱਤੇ ਸਕ੍ਰੈਚ ਬਹੁਤ ਹੁੰਦੇ ਆ, ਕਿਉਂਕਿ ਜ਼ਹਿਰ ਤੇ ਕੈਮੀਕਲ ਪਾ ਕੇ ਕੀਟ ਪਤੰਗਿਆਂ ਦਾ ਮਾਰੇ ਨਹੀਂ, ਕੀਟ ਪਤੰਗੇ ਨੇ ਉੱਤੇ ਨਿਸ਼ਾਨ ਪਾਤੇ।
ਹਾਂਜੀ। ਹਾਂਜੀ। ਹਾਂਜੀ।
ਹੁਣ ਅਗਲਾ ਸਟੈਪ ਸਾਡਾ ਇਸ ਤੇ ਹੈ ਕਿ ਇਹਨੂੰ ਸਕ੍ਰੈਚ ਨੂੰ ਕਿਵੇਂ ਮਤਲਬ ਮਿੱਤਰ ਕੀਟ, ਜਿਹੜੇ ਮਿੱਤਰ ਕੀਟ ਹੈ ਉਹਨਾਂ ਨੂੰ ਕਿਵੇਂ ਮਤਲਬ ਵੀ ਪੂਰਾ ਕੰਪੀਟੈਂਟ ਕਰਨਾ ਵੀ ਇਹ ਸਕ੍ਰੈਚ ਨੂੰ ਉਹ ਵਾਲਾ ਜਿਹੜਾ ਮਾਈਟ ਹੈ ਉਹਨੂੰ ਖਾ ਜਾਣ।
ਹਾਂਜੀ
ਵੀ ਇਸ ਕਰਕੇ ਅਸੀਂ ਜਦੋਂ ਮਾਰਕੀਟ ਦੇ ਵਿੱਚ ਸਾਡਾ ਉਤਪਾਦ ਖੁਦ ਲੈ ਕੇ ਜਾਵਾਂਗੇ, ਸਾਨੂੰ ਪਤਾ ਲੱਗਦਾ ਵੀ ਅਸੀਂ ਕਿੱਥੇ ਜੇ ਖੜੇ ਹਾਂ, ਵੀ ਸਾਡੀ ਕੀ ਕਮੀ ਹੈ, ਸਾਡੀ ਕੀ ਖਾਸੀਅਤ ਹੈ।
ਹਾਂਜੀ
ਇਸ ਕਰਕੇ ਮੇਰਾ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਦੇ ਉਤਪਾਦ ਕੋਸ਼ਿਸ਼ ਕਰੋ ਜਿੰਨਾ ਹੋ ਸਕੇ, ਸਾਰਾ ਤਾਂ ਨਹੀਂ ਮੈਂ ਵੀ ਨਹੀਂ ਵੇਚ ਸਕਦਾ ਕੋਈ ਨਹੀਂ, ਜਿੰਨਾ ਕੁ ਵੱਧ ਤੋਂ ਵੱਧ ਤੁਸੀਂ ਖੁਦ ਵੇਚ ਸਕਦੇ ਹੋ, ਗ੍ਰਾਹਕ ਤੱਕ ਪਹੁੰਚਦਾ ਕਰ ਸਕਦੇ ਹੋ, ਆਪਦਾ ਪਹੁੰਚਦਾ ਕਰੋ।
ਹਾਂਜੀ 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 ਦੋਸਤੋ, ਜਿਵੇਂ ਹੀ ਆਪਾਂ ਨੂੰ ਮਾਸਟਰ ਜੀ ਨੇ ਦੱਸਿਆ, ਦੇਖੋ ਇਹਨਾਂ ਦੀ ਜਿਹੜੀ ਜ਼ਿੰਦਗੀ ਇੰਨੀ ਰੁਝੇਵਿਆਂ ਭਰੀ ਆ, ਫਿਰ ਵੀ ਇਹ ਵਧੀਆ ਇੱਕ ਸਫਲ ਕਿਸਾਨ ਆ, ਵਧੀਆ ਖੇਤੀ ਕਰਵਾ ਰਹੇ ਆ, ਨਾਲ ਕਰ ਵੀ ਰਹੇ ਆ। ਤੇ ਆਪਣੇ ਕਿਸਾਨ ਵੀਰ ਮਾਰਕੀਟਿੰਗ ਤੇ ਆ ਕੇ ਮਾਰ ਖਾ ਜਾਂਦੇ ਆ, ਪੈਦਾ ਸਭ ਕੁਝ ਕਰ ਸਕਦੇ ਆ, ਪਰ ਜਿੱਥੇ ਗੱਲ ਮਾਰਕੀਟਿੰਗ ਦੀ ਆਉਂਦੀ ਆ ਉੱਥੇ ਆ ਕੇ ਕਿਸਾਨ ਭਰਾ ਮਾਰ ਖਾ ਜਾਂਦੇ। ਦੇਖੋ ਮਾਸਟਰ ਜੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਆਪਾਂ ਨੂੰ ਇਸ ਵੀਡੀਓ ਜ਼ਰੀਏ ਵੀ ਖੁਦ ਇਹਨਾਂ ਨੇ ਮਾਰਕੀਟਿੰਗ ਕਰੀ ਆ ਕਾਲਿਆਂ ਵਾਲੀ ਤੁਹਾਡਾ ਪੰਜਾਬ ਬੱਸ ਸਟੈਂਡ ਕੋਲ ਇਹਨਾਂ ਦੀ ਬੰਦਾ ਰੱਖਿਆ ਹੋਇਆ, ਉੱਥੇ ਕਾਊਂਟਰ ਲਾਇਆ ਹੋਇਆ ਹੈਗਾ।
ਪੰਜਾਬ ਬੱਸ ਸਟੈਂਡ ਤੇ।
ਤੇ ਤਾਂ ਕਰਕੇ ਵੀ ਮਾਰਕੀਟਿੰਗ ਵੱਲ ਵੱਧ ਧਿਆਨ ਦਿਓ, ਪੈਦਾ ਵੀ ਕਰੋ ਨਾਲ ਮਾਰਕੀਟਿੰਗ ਵੀ ਖੁਦ ਕਰੋ ਕਿਸਾਨ ਭਰਾਵੋ, ਜੇ ਅੱਗੇ ਵਧਣਾ ਤਾਂ। ਸਿਸਟਮ ਲੱਗਿਆ ਹੋਇਆ ਜੀ ਬੋਤਲ ਸਿਸਟਮ, ਇਹ ਮਤਲਬ ਕਾਹਦੇ ਵਾਸਤੇ ਲਾਇਆ?
ਹਾਂਜੀ, ਵੀ ਆਮ ਤੌਰ ਤੇ ਜਿੰਨੇ ਵੀ ਕੀ ਦੁਸ਼ਮਣ ਕੀਟ ਆਉਂਦੇ ਆ, ਮਤਲਬ ਫਸਲਾਂ ਨੂੰ ਖਰਾਬ ਕਰਨ ਵਾਲੇ, ਉਹਨੂੰ ਜ਼ਹਿਰਾਂ ਪਾਉਣ ਦੀ ਬਜਾਏ ਵੀ ਆਪਣੇ ਕੋਲੇ ਤਿੰਨ ਚਾਰ ਪ੍ਰਕਾਰ ਦੇ ਟਰੈਪ ਹੈ, ਇਹਨੂੰ ਟਰੈਪ ਕਹਿੰਦੇ ਆ।
ਹਾਂਜੀ ਹਾਂਜੀ।
ਵੀ ਇਹਦੇ ਵਿੱਚ ਪਾਣੀ ਪਾ ਕੇ ਇੱਕ ਇਗੂਨੋਲ ਮਿਥਾਈਲ ਨਾਮ ਦੀ ਇੱਕ ਦਵਾਈ ਆਉਂਦੀ ਹੈ, ਉਹ ਜਿਹੜਾ ਫਰੂਟ ਫਲਾਈ ਹੈ ਉਹ ਸੇਬ ਨੂੰ ਤੇ ਕਿੰਨੂ ਨੂੰ, ਸਾਰੇ ਫਰੂਟ ਨੂੰ, ਉਹ ਮੱਖੀ, ਛੋਟੀ ਜਿਹੀ ਮੱਖੀ ਹੈ ਮਖਿਆਲ ਵਾਲੀ, ਆਮ ਛੋਟੀ ਮੱਖੀ ਵਰਗੀ, ਉਹ ਇਹਦੇ ਵਿੱਚ ਸੌ ਗ੍ਰਾਮ ਪਾਣੀ ਪਾਓ, ਉਸ ਤੋਂ ਬਾਅਦ ਦੋ ਤਿੰਨ ਬੂੰਦਾਂ, ਜਿੰਨੀ ਕੁ ਅੱਖ 'ਚ ਦਵਾਈ ਪਾਉਣੀ ਅਸੀਂ, ਦੋ ਤਿੰਨ ਬੂੰਦਾਂ, ਉਹਦੀ ਸੁਗੰਧ ਹੀ ਇਹੋ ਜਿਹੀ ਵੀ ਉਹ ਮੱਖੀ ਉਹ ਸੁਗੰਧ ਤੇ ਆ ਕੇ ਇਹਦੇ ਬੋਤਲ ਦੇ ਵਿੱਚ ਵੜ ਜਾਂਦੀ ਹੈ।
ਹਾਂਜੀ
ਇਹਦੇ ਬਾਹਰਲੇ ਪਾਸੇ ਦੋਨੇ ਪਾਸੇ ਮੋਰੀਆਂ ਕੱਢੀਆਂ, ਇਹਦੇ ਵਿੱਚ ਅੰਦਰ ਹੀ ਰਹਿੰਦੀ ਹੈ। ਤੇ ਉਹ ਮੰਨ ਲਾ ਵੀ ਇੱਕ ਤਾਂ ਉਹਦੀ ਅੱਗੇ ਸੰਤਾਨ ਨਹੀਂ ਵ੍ਰਿਧੀ ਹੁੰਦੀ, ਇਹਦੇ ਵਿੱਚ ਅੰਦਰ ਆ ਕੇ ਪਾਣੀ ਉਹ ਮੁਸ਼ਕ ਤੇ ਇੱਥੇ ਅੰਦਰ ਹੀ ਮਰ ਜਾਂਦੀ ਹੈ।
ਹਾਂਜੀ
ਵੀ ਜ਼ਹਿਰ ਪਾਉਣ ਦੀ ਜਾਂ ਛਿੜਕਾਅ ਕਰਨ ਦੀ ਲੋੜ ਨਹੀਂ। ਜਿਹੜੇ ਉਹ ਦੇਖੋ ਜੇ ਸਾਹਮਣੇ ਉਹ ਪੀਲੇ ਰੰਗ ਦਾ ਟਰੈਪ ਲੱਗਿਆ ਹੋਇਆ, ਉਹ ਮਾਈਟ ਤੇ ਹੋਰ ਸਾਰੇ ਤੇਲੇ ਚੇਪੇ ਵਾਸਤੇ ਟਰੈਪ ਹੈ।
ਲੋੜ ਨਹੀਂ ਜੀ। ਹਾਂਜੀ
ਇਹ ਇਹ ਤਰ੍ਹਾਂ ਤਰ੍ਹਾਂ ਦੇ ਬਹੁਤ ਸਾਰੇ ਟਰੈਪ ਆਉਂਦੇ ਆ, ਵੀ ਨੀਲੇ ਰੰਗ ਦਾ, ਹਰੇ ਰੰਗ ਦਾ, ਪੀਲੇ ਰੰਗ ਦਾ ਤੁਸੀਂ ਟਰੈਪ ਆਮ ਤੌਰ ਤੇ ਦੇਖੇ ਹੋਣੇ ਆ।
ਹਾਂਜੀ ਹਾਂਜੀ।
ਇਹ ਜਿਵੇਂ ਮੱਛਰ ਹੈ, ਕੀਟ ਪਤੰਗੇ ਤੇਲੇ ਵਾਲੇ, ਇਹ ਸਾਰਾ ਇਹ ਖੇਤ ਦੇ ਵਿੱਚ ਤੁਸੀਂ ਲਾ ਦਿਓ ਜਿੰਨਾ ਵੀ ਮਤਲਬ ਪੈਸਟ ਹੈ, ਉਹ ਸਾਰਾ ਇਹਦੇ ਤੇ ਚਿਕਨਾਈ ਵਾਲੀ ਚੀਜ਼ ਲੱਗੀ ਹੁੰਦੀ ਹੈ, ਵੀ ਜੈਲ ਲੱਗੀ ਹੁੰਦੀ ਹੈ, ਉਹ ਇਹ ਪੀਲੇ ਤੇ ਉਹ ਅਟਰੈਕਟ ਹੁੰਦਾ ਉਹ ਕੀਟ ਪਤੰਗਾ, ਇਹਦੇ ਨਾਲ ਆ ਕੇ ਚਿੰਬੜ ਜਾਂਦਾ ਤੇ ਉਹ ਮਤਲਬ ਉਹਦੀ ਸੰਤਾਨ ਵ੍ਰਿਧੀ ਰੋਕਦੀ ਹੈ।
ਹਾਂਜੀ ਹੂੰ ਠੀਕ ਹੈ। ਹੂੰ ਉਹਦੇ ਨਾਲ।
ਹੁਣ ਦੂਜੀ ਇਹ ਗੱਲ ਹੈ ਵੀ ਆਮ ਤੌਰ ਤੇ ਅਸੀਂ ਵੀ ਇੱਥੇ ਇੱਕ ਹਜ਼ਾਰ ਫਲ ਦੇ ਪੌਦੇ ਹੈ, ਫਿਰ ਵੀ ਉਸ ਤੋਂ ਬਾਅਦ ਪੰਜਾਹ ਸੱਠ ਹੋਰ ਵੱਡੇ ਰੁੱਖ ਹੈ, ਫਿਰ ਵੀ ਅਸੀਂ ਇਹ ਆਲ੍ਹਣੇ ਲਾ ਰੱਖੇ ਹੈ।
ਹਾਂਜੀ ਹਾਂਜੀ ਬਿਲਕੁਲ।
ਆਲ੍ਹਣੇ ਪੰਜਾਹ ਤੋਂ ਵੱਧ ਆਲ੍ਹਣੇ ਲੱਗੇ ਹੋਏ ਆ ਕਿ ਤਾਂ ਕਰਕੇ ਜਿਹੜੇ ਕੀਟ ਪਤੰਗੇ ਹੈ, ਜਿਵੇਂ ਪੁਰਾਣੇ ਸਾਡੇ ਬਜ਼ੁਰਗ ਫਸਲ ਬੀਜਣ ਤੋਂ ਪਹਿਲਾਂ ਕਹਿੰਦੇ ਸੀ ਹਾਲੀ ਪਾਲੀ ਦੇ ਭਾਗੀ, ਚਿੜੀ ਜਨੌਰ ਦੇ ਭਾਗੀ, ਪਸ਼ੂ ਬਸੇਰੇ ਦੇ ਭਾਗੀ, ਤੇ ਉਹ ਸਾਰੇ ਮਤਲਬ ਇੱਕ ਆਲ੍ਹਣੇ ਲਾਏ ਆ। ਬਹੁਤ ਸਾਰੇ ਜਾਨਵਰ ਇਹਦੇ ਵਿੱਚ ਆਪਦੇ ਬੱਚੇ ਪਾਲਦੇ ਆ, ਆਪਦਾ ਨਿਰਵਾਹ ਕਰਦੇ ਆ, ਠੰਡ 'ਚ, ਹਨੇਰੀਆਂ 'ਚ ਤੇ ਮੀਂਹ ਕਣੀ 'ਚ ਬਚਾਉਣ ਵਾਸਤੇ ਉਹ ਮਿੱਤਰ ਕੀਟ ਸਾਰੇ ਇੱਥੇ ਪਲਦੇ ਆ।
ਹਾਂਜੀ। ਤੇ ਆਹ ਜਿਹੜੀ ਫੀਡ ਆਪਾਂ ਸੌਰੀ ਖਾਦ ਆ ਜੀ ਇਹ?
ਇਹ ਕੇਂਚੂਆ ਖਾਦ ਆ ਜੀ, ਇਹ ਕੇਂਚੂਏ ਵੀ ਪਾਲੇ ਹੋਏ ਆ ਅਸੀਂ, ਮਤਲਬ ਇਹ ਥੋੜਾ ਮੋਟਾ ਗੋਹਾ ਲਿਆ ਕੇ ਦੋ ਦੋ ਹੀ ਸਾਡੇ ਕੋਲ ਬੈੱਡ ਹੈ, ਇਹ ਦੋਨਾਂ ਨੂੰ ਮਤਲਬ ਇਹਦੇ ਵਿੱਚ ਕੇਂਚੂਏ ਦੇਖੋ
ਅੱਛਾ। ਹਾਂਜੀ।
ਵੀ ਜਿਹੜਾ ਕੇਂਚੂਏ ਦਾ ਪਾਣੀ ਥੱਲੇ ਹੁੰਦਾ, ਉਹਨੂੰ ਨਿਊਟ੍ਰੀਸ਼ਨ ਬਹੁਤ ਹੁੰਦਾ ਉਹਦੇ ਵਿੱਚ।
ਹਾਂਜੀ।
ਤੇ ਉਹਦੇ ਵਿੱਚ ਕੀ ਹੈ ਵੀ ਤੁਸੀਂ ਉਹ ਵੀ ਕਰ ਸਕਦੇ ਹੋ। ਆਹ ਸਾਰੇ ਕੇਂਚੂਏ ਮਤਲਬ ਇਹ ਸਾਰੇ
ਹਾਂਜੀ ਤਿਆਰ ਹੋ ਤਿਆਰ ਹੋ ਰਹੇ ਹੈਗੇ ਸਾਰੇ ਨਾ ਇਹ।
ਹਾਂਜੀ।
ਵਧੇਰੇ ਜਾਣਕਾਰੀ ਲਈ ਭਾਗ ਤੀਜਾ ਦੇਖਣਾ ਨਾ ਭੁੱਲਿਓ।